ਸਾਡੇ ਨਾਲ ਜੋ ਏਜੰਟ ਨੇ ਸਾਨੂੰ ਆਖਿਆ ਹੈ ਕਿ ਅਸੀਂ ਇਹਨੂੰ ਸਹੀ ਤਰੀਕੇ ਨਾਲ USA ਪਹੁੰਚਾਵਾਂਗੇ, ਪਰ ਬਾਅਦ ਦੇ ਵਿੱਚ ਜੋ ਸਾਡੇ ਨਾਲ ਕੀਤਾ ਧੋਖਾ ਹੋਇਆ ਵਾ। ਚਾਹੀਦਾ ਤੇ ਇਹ ਸੀ ਕਿ ਇੱਥੋਂ ਦਿੱਲੀ ਤੋਂ ਜਾਂ ਅੰਮ੍ਰਿਤਸਰ ਤੋਂ ਜਿੱਥੋਂ ਵੀ ਇਹਨੇ ਫਲਾਈਟ ਕਰਾਉਣੀ ਸੀ, ਉਹ ਸਿੱਧੀ ਫਲਾਈਟ ਕਰਾਉਂਦਾ। ਇਹਨੇ ਇੱਥੋਂ ਪਹਿਲਾਂ ਗੁਹਾਨਾ ਦੀ ਕਰਾਈ ਆ, ਗੁਹਾਨਾ ਤੋਂ ਸੁਰੀਨੇਮ, ਸੁਰੀਨੇਮ ਤੋਂ ਅਗਾਂਹ ਸਾਨੂੰ ਨਹੀਂ ਪਤਾ ਕਿਸ ਤਰ੍ਹਾਂ ਟੈਕਸੀਆਂ ਰਾਹੀਂ, ਬੇੜੀਆਂ ਰਾਹੀਂ ਕਿਸ ਤਰ੍ਹਾਂ ਗਿਆ ਵਾ। ਮਤਲਬ ਉਹਨੂੰ ਆਪਾਂ ਡੌਂਕੀ ਕਵਾਂਗੇ, ਡੌਂਕੀ ਰਾਹੀਂ ਇਹਨੇ ਖੜਿਆ।
ਕਿੰਨੇ ਪੈਸੇ ਤੁਸੀਂ ਦੇ ਕੇ ਬੱਚੇ ਨੂੰ ਭੇਜਿਆ?
ਅਸੀਂ 55 ਲੱਖ।
ਅਮਰੀਕਾ ਤੋਂ ਲਗਾਤਾਰ ਡਿਪੋਰਟ ਹੋ ਕੇ ਨੌਜਵਾਨ ਜਿਹੜੇ ਬੱਚੇ ਆ ਉਹ ਪਹੁੰਚ ਰਹੇ ਆ। ਅੱਜ ਤੀਸਰਾ ਜਿਹੜਾ ਜਹਾਜ਼ ਆ ਅੱਜ ਅੰਮ੍ਰਿਤਸਰ ਵਿਖੇ ਪਹੁੰਚੇਗਾ, ਉਹਦੇ ਵਿੱਚ ਵੀ 157 58 ਜਿਹੜੇ ਹੈਗੇ ਆ ਬੱਚੇ ਹੈਗੇ ਆ। ਔਰ ਉਸੇ ਤਰ੍ਹਾਂ ਅੱਜ ਜਿਹੜਾ ਇਹ ਬੱਚੇ ਜਿਹੜੇ ਆ ਰਹੇ ਆ, ਉਹਨਾਂ ਵਿੱਚ ਜੰਡਿਆਲਾ ਗੁਰੂ ਪਿੰਡ ਨਵਾਂ ਪਿੰਡ ਵਿਖੇ ਸਰਦਾਰ ਮੰਗਲ ਸਿੰਘ ਜਿਹੜੇ ਉਹਨਾਂ ਦੇ ਪੋਤਰੇ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਔਰ ਪਰਿਵਾਰ ਕੋਲ ਪੁੱਛਾਂਗੇ ਵੀ ਇਹ ਕਿੰਨੇ ਚਿਰ ਤੋਂ ਜਿਹੜਾ ਬੱਚਾ ਸੀਗਾ ਬਾਹਰ ਗਿਆ ਸੀਗਾ, ਸਾਰੀ ਗੱਲਬਾਤ ਕਰਦੇ ਹਾਂ। ਹਾਂਜੀ ਬੱਚੇ, ਕੀ ਨਾਂ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੰਗਲ ਸਿੰਘ ਥਿੰਦ, ਪਿੰਡ ਨਵਾਂਕੋਟ, ਜੰਡਿਆਲਾ ਗੁਰੂ, ਡਿਸਟ੍ਰਿਕਟ ਅੰਮ੍ਰਿਤਸਰ ਤੋਂ ਬੋਲ ਰਿਹਾ। ਔਰ ਸਾਡਾ ਪੋਤਰਾ ਲਗਭਗ ਕੋਈ 6 9 ਜੂਨ 2024 ਤੋਂ ਘਰੋਂ ਗਿਆ ਵਾ ਤੇ ਸਾਡੇ ਨਾਲ ਜੋ ਏਜੰਟ ਨੇ ਸਾਨੂੰ ਆਖਿਆ ਹੈ ਕਿ ਅਸੀਂ ਇਹਨੂੰ ਸਹੀ ਤਰੀਕੇ ਨਾਲ USA ਪਹੁੰਚਾਵਾਂਗੇ, ਪਰ ਬਾਅਦ ਦੇ ਵਿੱਚ ਜੋ ਸਾਡੇ ਨਾਲ ਕੀਤਾ ਧੋਖਾ ਹੋਇਆ ਵਾ। ਚਾਹੀਦਾ ਤੇ ਇਹ ਸੀ ਕਿ ਇੱਥੋਂ ਦਿੱਲੀ ਤੋਂ ਜਾਂ ਅੰਮ੍ਰਿਤਸਰ ਤੋਂ ਜਿੱਥੋਂ ਵੀ ਇਹਨੇ ਫਲਾਈਟ ਕਰਾਉਣੀ ਸੀ, ਉਹ ਸਿੱਧੀ ਫਲਾਈਟ ਕਰਾਉਂਦਾ। ਇਹਨੇ ਇੱਥੋਂ ਪਹਿਲਾਂ ਗੁਹਾਨਾ ਦੀ ਕਰਾਈ ਆ, ਗੁਹਾਨਾ ਤੋਂ ਸੁਰੀਨੇਮ, ਸੁਰੀਨੇਮ ਤੋਂ ਅਗਾਂਹ ਸਾਨੂੰ ਨਹੀਂ ਪਤਾ ਕਿਸ ਤਰ੍ਹਾਂ ਟੈਕਸੀਆਂ ਰਾਹੀਂ, ਬੇੜੀਆਂ ਰਾਹੀਂ ਕਿਸ ਤਰ੍ਹਾਂ ਗਿਆ ਵਾ। ਮਤਲਬ ਉਹਨੂੰ ਆਪਾਂ ਡੌਂਕੀ ਕਵਾਂਗੇ, ਡੌਂਕੀ ਰਾਹੀਂ ਇਹਨੇ ਖੜਿਆ। ਇਹ ਤਰ੍ਹਾਂ ਵੱਖ-ਵੱਖ ਮੁਲਕਾਂ 'ਚੋਂ ਹੁੰਦਾ ਹੋਇਆ ਕੋਲੰਬੀਓ ਪਹੁੰਚਦੇ ਆ। ਕੋਲੰਬੀਓ ਪਹੁੰਚ ਕੇ ਲਾ 3, 3.5 ਕੇ 4 ਮਹੀਨੇ ਉੱਥੇ ਬੱਚੇ ਨੂੰ ਇਹਨੇ ਖਿਲਾਰੀ ਰੱਖਿਆ ਵਾ। ਜਦੋਂ 3-4 ਮਹੀਨੇ ਕੋਲੰਬੀਓ ਲੰਘ ਗਏ ਤੇ ਅਸੀਂ ਬਹੁਤ ਫੋਨ ਉਹਨੂੰ ਕੀਤੇ ਆ ਏਜੰਟ ਨੂੰ ਕਿ ਤੂੰ ਸਾਡੇ ਬੱਚੇ ਨੂੰ ਵਾਪਸ ਲੈ, ਅਸੀਂ ਨਹੀਂ ਭੇਜਣਾ, ਤੂੰ ਗਲਤ ਰਸਤੇ ਬੱਚਾ ਪਾਤਾ, ਅਸੀਂ ਨਹੀਂ ਭੇਜਣਾ ਇਸ ਤਰ੍ਹਾਂ।
ਤੇ ਕਿੰਨੇ ਪੈਸੇ ਤੁਸੀਂ ਦੇ ਕੇ ਬੱਚੇ ਨੂੰ ਭੇਜਿਆ?
ਅਸੀਂ 55 ਲੱਖ।
55 ਲੱਖ ਰੁਪਈਆ ਤੁਸੀਂ ਦੇ ਕੇ ਉਹ ਤਾਂ ਕੀ ਉਹਨੂੰ ਤੁਸੀਂ ਕਿਹਾ ਸੀ ਵੀ ਇਹ ਕਿਹੜੇ ਰਸਤੇ, ਉਹਨਾਂ ਨੇ ਦੱਸਿਆ ਤੁਹਾਨੂੰ ਕੁਝ?
ਸਹੀ ਰਸਤੇ ਦਾ ਅਸੀਂ ਕੀਤਾ ਸੀ ਉਹਦੇ ਨਾਲ। ਉਹਨੇ ਸਾਡੇ ਸਹੀ ਕਿਹਾ ਸੀ ਰਾਹੀਂ ਫਲਾਈਟ ਸਿੱਧਾ ਅਮਰੀਕਾ USA ਪਹੁੰਚਾਵਾਂਗੇ ਇਹਨੂੰ।
ਅੱਛਾ ਜੀ।
ਪਰ ਉਹਨੇ ਸਾਡੇ ਨਾਲ ਧੋਖਾ ਕੀਤਾ। ਦੋ ਤਿੰਨ ਫਲਾਈਟਾਂ ਕਰਾਈਆਂ, ਉਸ ਤੋਂ ਬਾਅਦ ਇਹ ਸਾਨੂੰ ਬੱਚੇ ਨੂੰ ਟੈਕਸੀਆਂ ਰਾਹੀਂ ਲਿਜਾਂਦਾ ਰਿਹਾ। ਕੋਲੰਬੀਓ ਜਾ ਕੇ ਲਗਭਗ 3.5 4 ਮਹੀਨੇ ਬੱਚੇ ਨੇ ਉਹਨੇ ਰੋਕ ਛੱਡਿਆ। ਉਦੋਂ ਬਹੁਤ ਇਹਨੂੰ ਵਾਰਾਂ ਫੋਨ ਕੀਤਾ ਕਿ ਬੱਚੇ ਨੂੰ ਵਾਪਸ ਲੈ, ਅਸੀਂ ਨਹੀਂ ਭੇਜਣਾ, ਬੱਚੇ ਨੂੰ ਤੂੰ ਗਲਤ ਰਸਤੇ ਪਾਤਾ, ਤੂੰ ਸਾਨੂੰ ਪਤਾ ਲੱਗ ਗਿਆ ਸ਼ਾਇਦ ਪਨਾਮਾ ਦੇ ਜੰਗਲਾਂ ਵਿੱਚ ਹੀ ਖੜਨਾ। ਆਂਦਾ ਨਹੀਂ, ਮੈਂ ਪਨਾਮਾ ਦੇ ਜੰਗਲਾਂ ਵਿੱਚ ਨਹੀਂ ਜਾਣ ਦਿੰਦੇ, ਅਸੀਂ ਵੀ ਫਲਾਈਟ ਰਾਹੀਂ ਭੇਜਣੇ ਬੱਚੇ। ਪਰ ਇਹਨੇ ਫਲਾਈਟ ਨਹੀਂ, 3.5 4 ਮਹੀਨੇ ਰੁਕਣ ਤੋਂ ਬਾਅਦ ਫਿਰ ਇਹਨੇ ਉੱਥੋਂ ਸ਼ਿਪ ਰਾਹੀਂ ਉਹ ਸਮੁੰਦਰ ਕੁਝ ਪਾਰ ਕਰਵਾਇਆ ਤੇ ਪਨਾਮਾ 'ਚ ਪਹੁੰਚਾਤਾ। ਪਨਾਮਾ ਦੇ ਵਿੱਚ ਉਹ ਕੁਝ ਤੁਰ ਕੇ, ਕੁਝ ਘੋੜਿਆਂ ਰਾਹੀਂ ਤੇ ਨਦੀਆਂ ਨਾਲਿਆਂ ਦੇ ਵਿੱਚੋਂ ਹੁੰਦੇ ਹੋਏ, ਚਿੱਕੜ ਦੇ ਵਿੱਚੋਂ ਹੁੰਦੇ ਹੋਏ, ਕੰਡਿਆਂ ਟੋਭਿਆਂ ਦੇ ਵਿੱਚੋਂ ਦੀ ਲੰਘਦੇ ਹੋਏ, ਆਪਣੇ ਕੱਪੜੇ ਵੀ ਪਾੜ ਗਏ, ਆਪਣਾ ਲੱਤਾਂ ਤੇ ਧੱਫੜ ਪੈ ਗਈ, ਬਾਹਾਂ ਤੇ ਧੱਫੜ ਪੈ ਗਏ। ਬਹੁਤ ਮੰਦਾ ਹਾਲ ਬੱਚੇ ਦਾ ਹੈ ਉਹਨਾਂ ਲਗਭਗ 4-5 ਦਿਨ ਦੇ ਸਫ਼ਰ 'ਚ ਉੱਥੇ।
ਤੇ ਜਿੰਨਾ ਜਦੋਂ ਤੱਕ ਇਹ ਤਾਂ ਬੱਚੇ ਨਾਲ ਤੁਹਾਡੀ ਗੱਲਬਾਤ ਕਿੰਨਾ ਚਿਰ ਹੁੰਦੀ ਰਹੀ ਹੈ?
ਸਾਡੀ ਬੱਚੇ ਦੇ ਨਾਲ ਗੱਲਬਾਤ ਹੁੰਦੀ ਰਹੀ ਆ 29 ਜਨਵਰੀ ਤੇ 30 ਜਨਵਰੀ ਦਰਮਿਆਨੀ ਰਾਤ ਤੱਕ।
ਅੱਛਾ।
ਜਦੋਂ ਫਿਰ ਬਾਰਡਰ ਪਾਰ ਕਰ ਗਿਆ, ਉਸ ਤੋਂ ਬਾਅਦ ਸਾਡੀ ਕੋਈ ਗੱਲਬਾਤ ਨਹੀਂ ਉਹਦੇ ਨਾਲ ਹੋਈ ਅੱਜ ਤੱਕ।
ਠੀਕ ਹੈ।
ਹਾਂਜੀ।
ਤੇ ਅੱਜ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਜਿਹੜਾ ਤੀਸਰਾ ਜਹਾਜ਼ ਆ ਉਹਦੇ ਵਿੱਚ ਤੁਹਾਡਾ ਬੱਚਾ ਆ ਰਿਹਾ?
ਸਾਨੂੰ ਕਿਸੇ ਨੇ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ, ਕੋਈ ਸੂਚਨਾ ਨਹੀਂ ਦਿੱਤੀ। ਅਸੀਂ ਤੇ ਟੀਵੀ ਦੇ ਰਾਹੀਂ ਤੇ ਜਾਂ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਾ ਕਿ ਕੋਈ ਬੱਚਾ ਤੁਹਾਡਾ ਸਾਨੂੰ ਪਤਾ ਲੱਗਾ ਆ ਰਿਹਾ। ਅਸੀਂ ਟੀਵੀ ਤੇ ਨਿਊਜ਼ ਦੇਖੀ ਤੇ ਵਾਕਿਆ ਹੀ ਸਾਡੇ ਬੱਚੇ ਦਾ ਉਹਦੇ ਵਿੱਚ ਨਾਂ ਆਉਣ ਡਿਆ ਸੀ, ਤਾਂ ਸਾਨੂੰ ਪਤਾ ਲੱਗਾ ਸਾਡਾ ਬੱਚਾ ਆ ਰਿਹਾ ਵਾ।
ਤੇ ਜੇ ਤੁਸੀਂ ਕੱਲ ਰਾਤ ਵੀ ਗਏ ਸੀਗੇ ਏਅਰਪੋਰਟ ਤੇ?
ਸਾਨੂੰ ਕੱਲ ਰਾਤ ਵੀ ਪਤਾ ਲੱਗਾ ਸੀ ਤੇ ਅਸੀਂ ਗਏ, ਸਾਰੀ ਰਾਤ ਉੱਥੇ ਪੁੱਛਦੇ ਰਹੇ ਹਾਂ। ਇਹੋ ਕਹਿੰਦੇ ਰਹੇ ਕਿ ਆ ਰਿਹਾ, ਆ ਰਿਹਾ, ਆ ਰਿਹਾ, ਪਰ ਸਾਨੂੰ ਜਦੋਂ 5:30 6 ਵੱਜ ਗਏ ਆ, ਅਸੀਂ ਫਿਰ ਨਿਰਾਸ਼ ਹੋ ਕੇ ਵਾਪਸ ਆ ਗਏ ਕਿ ਸਾਡਾ ਬੱਚਾ ਨਹੀਂ ਪਹੁੰਚਿਆ। ਤੇ ਜਦੋਂ ਫਿਰ ਘਰ ਆਏ ਆ 9 ਵਜੇ ਤੋਂ ਬਾਅਦ ਫਿਰ ਨਿਊਜ਼ ਆਉਣ ਡਿਆ ਵੀ ਕਿ ਜਸਨੂਰ ਸਿੰਘ ਆ ਰਿਹਾ ਵਾ, ਟੀਵੀ ਤੇ ਜੋ ਨਿਊਜ਼ ਆ ਰਹੀ ਸੀ।
ਕੀ ਸੁਪਨਾ ਲੈ ਕੇ ਬੱਚੇ ਨੂੰ ਤੁਸੀਂ ਬਾਹਰ ਭੇਜਿਆ?
ਸੁਪਨਾ ਤੇ ਅਸੀਂ ਚੰਗੇ ਭਵਿੱਖ ਵਾਸਤੇ ਬੱਚੇ ਨੂੰ ਭੇਜਿਆ ਸੀ, ਪਰ ਇਹ ਸੀ ਨਹੀਂ ਪਤਾ ਕਿ ਸਾਡੇ ਨਾਲ ਧੋਖਾ ਹੋਵੇਗਾ। ਚੰਗੀਆਂ ਆਸਾਂ ਨਾਲ ਬੱਚੇ ਨੂੰ ਭੇਜਿਆ ਸੀ, ਚੰਗੇ ਭਵਿੱਖ ਵਾਸਤੇ ਭੇਜਿਆ ਸੀ। ਹੁਣ ਤੇ ਸਾਡੀ ਇਹੋ ਹੀ ਗੁਜ਼ਾਰਿਸ਼ ਆ ਪੰਜਾਬ ਸਰਕਾਰ ਨੂੰ, ਕਿਉਂਕਿ ਇਹਨਾਂ ਏਜੰਟਾਂ ਨੇ ਤੇ ਬਹੁਤ ਧੋਖੇ ਕੀਤੇ, ਨਾਲ ਸਾਡੇ ਨਾਲ ਨਹੀਂ, ਬਹੁਤ ਜ਼ਿਆਦਾ ਜਨਤਾ ਦੇ ਨਾਲ ਧੋਖਾ ਹੋ ਰਿਹਾ। ਤੇ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਬੱਚੇ ਹੁਣ ਇਸ ਤਰ੍ਹਾਂ ਧੋਖੇ ਦੇ ਵਿੱਚ ਫਸ ਗਏ, ਇਸ ਘਟਨਾ ਫਸ ਗਏ ਆ, ਤੇ ਬਹੁਤ ਬਹੁਤ ਵੱਡੀਆਂ ਰਕਮਾਂ ਜਿਹੜੀਆਂ ਉਹਨਾਂ ਦੀਆਂ ਖਤਮ ਹੋ ਚੁੱਕੀਆਂ, ਨਿਲ ਹੋ ਚੁੱਕੀਆਂ ਵਾ, ਤੇ ਕਿਰਪਾ ਕਰਕੇ ਇਹਨਾਂ ਬੱਚਿਆਂ ਨੂੰ ਕੋਈ ਸਰਕਾਰੀ ਨੌਕਰੀ ਉਹਨਾਂ ਦੀ ਯੋਗਤਾ ਦੇ ਅਨੁਸਾਰ ਸਰਕਾਰੀ ਨੌਕਰੀ ਦਿੱਤੀ ਜਾਵੇ, ਤਾਂ ਕਿ ਉਹ ਆਉਣ ਵਾਲਾ ਭਵਿੱਖ ਜਿਹੜਾ ਆਪਣਾ ਚੰਗਾ ਸੁਧਾਰ ਸਕਣ ਤੇ ਜਿਹੜੀ ਆ ਘਟਨਾ ਵਾਪਰੀ ਆ, ਇਹ ਡਿਪਰੈਸ਼ਨ ਤੋਂ ਉਹਨਾਂ ਦਾ ਬਚਾਅ ਹੋ ਸਕੇ।
ਕਾਫੀ।
ਮੈਂ ਸਭ ਤੋਂ ਪਹਿਲਾਂ ਆਪਣੀਆਂ ਦੋ ਕਮਰਸ਼ੀਅਲ ਗੱਡੀਆਂ ਵੇਚੀਆਂ, ਫਿਰ ਇੱਕ ਛੋਟਾ ਪਲਾਟ ਸੀ ਉਹ ਵੇਚਿਆ। ਇਹ ਲੰਬਾ ਟਾਈਮ ਲੰਘ ਗਿਆ, 9, 9.5 ਮਹੀਨੇ ਦਾ ਟਾਈਮ ਲੰਘ ਗਿਆ। ਜਦੋਂ ਮੈਂ ਪੈਸੇ ਇਕੱਠੇ ਕੀਤੇ, ਉਦੋਂ ਮੇਰੇ ਤੋਂ 8-10 ਲੱਖ ਰੁਪਈਆ ਫਿਰ ਘਰੇਲੂ ਕੰਮਾਂ ਦੇ ਵਿੱਚ ਖਰਚਿਆ ਗਿਆ। ਫਿਰ ਮੇਰੇ ਪੈਸੇ ਘਟ ਗਏ। ਫਿਰ ਮੈਂ 12 ਲੱਖ ਰੁਪਈਆ ਕੁਝ ਦਿਨ ਪਹਿਲਾਂ 24-25 ਤਰੀਕ ਆਪਣੇ ਜਨਵਰੀ ਦੇ ਕਰੀਬ ਵਿਆਜੀ ਚੁੱਕ ਕੇ ਤੇ ਫਿਰ ਉਹ ਮੈਕਸੀਕੋ ਪਹੁੰਚਦਾ ਕੀਤਾ ਤੇ ਫਿਰ ਉਹਨਾਂ ਬੱਚੇ ਨੂੰ ਗਾਂਹ ਤੋਰਿਆ।
ਤੇ ਟੋਟਲ ਕੁੱਲ ਕਿੰਨਾ ਪੈਸਾ ਖਰਚ ਹੋ ਗਿਆ?
55 ਲੱਖ ਰੁਪਈਆ ਟੋਟਲ।
55 ਲੱਖ ਰੁਪਇਆ ਅਰੇਂਜਮੈਂਟ ਕਰਨ ਲੱਗੇ ਕਿੰਨਾ ਸਮਾਂ ਲੱਗ ਗਿਆ ਤੁਹਾਨੂੰ?
ਬਹੁਤ ਔਖੇ, ਬਹੁਤ ਤੰਗੀਆਂ ਝਾਕੀਆਂ।
ਨਹੀਂ, ਸਮਾਂ ਕਿੰਨਾ ਲੱਗਾ ਤੁਹਾਨੂੰ ਇਕੱਠਾ ਕਰਨ ਲੱਗੇ?
ਸਾਨੂੰ ਤੇ 9 ਮਹੀਨੇ ਲੰਘ ਗਏ।
ਤੇ ਜਿਹੜਾ ਹੁਣ 55 ਲੱਖ ਰੁਪਇਆ ਕਿਸ ਤਰ੍ਹਾਂ ਤੁਸੀਂ ਜਿਹੜਾ ਉਤਾਰਨਾ, ਕਰਜ਼ਾ ਚੜ ਗਿਆ ਸਿਰ ਤੇ, ਉਹ ਕਿਸ ਤਰ੍ਹਾਂ ਉਤਾਰੋਗੇ?
ਉਹ ਤਾਂ ਅਸੀਂ ਆਪਣੀ ਸਰਕਾਰ ਨੂੰ ਬੇਨਤੀ ਕਰ ਰਹੇ, ਸਾਡੇ ਦੇ ਵੱਸ ਦੀ ਗੱਲ ਨਹੀਂ ਕਿ ਅਸੀਂ ਉਹ ਇੰਨਾ ਕਰਜ਼ਾ ਲਾਹ ਸਕੀਏ। ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਡੀ ਮਦਦ ਕਰਨ, ਸਾਡੇ ਜੇ ਘੱਟ ਤੋਂ ਘੱਟ ਇੱਕ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਉਹਦੀ ਯੋਗਤਾ ਦੇ ਅਨੁਸਾਰ।
ਤੇ ਬਾਕੀ ਜੋ ਵੀ ਸਾਡੇ ਕੋਲ ਸੋਰਸ ਹੋਊਗਾ ਅਸੀਂ ਕਰਾਂਗੇ। 1 ਏਕੜ ਪੈਲੀ ਆਉਂਦੀ ਆ, ਹੋਰ ਇਸ ਤੋਂ ਬਾਅਦ ਸਾਡੀ ਪ੍ਰਾਪਰਟੀ ਕੋਈ ਨਹੀਂ ਹੈਗੀ।
ਤੇ ਹੁਣ ਬੱਚਾ ਜਦੋਂ ਆ ਨਿਰਾਸ਼ ਹੋ ਕੇ ਅੱਜ ਸਮਝੋ ਆ ਜਾਣਾ ਵਾ, ਤੇ ਕਿਸ ਤਰ੍ਹਾਂ ਨੂੰ ਐਕਸੈਪਟ ਕਿਸ ਤਰ੍ਹਾਂ ਕਰੋਗੇ?
ਵੇਖੋ, ਸਾਨੂੰ ਸਭ ਤੋਂ ਵੱਡੀ ਗੱਲ ਤੇ ਇਹ ਹੈਗੀ ਆ ਕਿ ਅਸੀਂ ਬੱਚੇ ਨੂੰ ਸਾਡੀ ਆਪਣੀ ਕੋਸ਼ਿਸ਼ ਆ ਕਿ ਅਸੀਂ ਬੱਚੇ ਨੂੰ ਕਿਸੇ ਵੀ ਡਿਪਰੈਸ਼ਨ ਵਿੱਚ ਨਹੀਂ ਆਉਣ ਦਿਆਂਗੇ। ਸਾਡਾ ਬੱਚਾ ਘਰ ਆ ਕੇ ਸੁੱਖੀ ਸਾਂਦੀ ਘਰ ਆ ਗਿਆ, ਸਹੀ ਸਲਾਮਤ ਘਰ ਆ ਗਿਆ, ਉਸ ਤੋਂ ਵੱਡੀ ਸਾਡੀ ਹੋਰ ਕੋਈ ਪ੍ਰਾਪਰਟੀ ਨਹੀਂ, ਕੋਈ ਜਾਇਦਾਦ ਨਹੀਂ। ਸਾਨੂੰ ਸਭ ਤੋਂ ਪਹਿਲਾਂ ਬੱਚਾ ਸਹੀ ਸਲਾਮਤ ਚਾਹੀਦਾ, ਬਾਕੀ ਗੱਲਾਂ ਬਾਅਦ 'ਚ।
ਦੇਖੋ, ਕਿੰਨਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਡੌਂਕੀ ਰਸਤੇ ਜਾਣ ਦੇ ਨਾਲ, ਜੰਗਲਾਂ ਵਿੱਚੋਂ ਵੀ ਜਾਣਾ ਪਿਆ, ਫਿਰ ਕਿੰਨਾ ਕੁ ਦੁੱਖ ਲੱਗਦਾ ਜਦੋਂ ਇਸ ਤਰ੍ਹਾਂ ਬੱਚਾ?
ਦੁੱਖ ਤੇ ਹੁਣ ਜੇ ਸਾਡੇ ਕੀ ਆਂਦਾ ਕਿ ਹਿਰਦਾ ਪਾੜ ਕੇ ਤੁਹਾਨੂੰ ਦੱਸੀਏ ਜੋ ਸਾਡੇ ਨਾਲ ਬੀਤਣ ਡਈ ਆ, ਉਹ ਅਸੀਂ ਤੁਹਾਨੂੰ ਦੱਸ ਹੀ ਨਹੀਂ ਸਕਦੇ। ਅੱਤ ਮਾੜੀ ਘਟਨਾ ਸਾਡੇ ਨਾਲ ਵਾਪਰੀ ਹੈ ਤੇ ਗਾਂਹ ਕਿਸੇ ਵੈਰੀ ਦੁਸ਼ਮਣ ਨਾਲ ਵੀ ਇਹ ਨਾ ਹੋਵੇ। ਮੈਂ ਸਾਰੇ ਸਮੂਹ ਪੰਜਾਬ ਦੇ ਨੌਜਵਾਨਾਂ ਨੂੰ ਇਹ ਬੇਨਤੀ ਕਰੂੰਗਾ ਕਿ ਕੋਈ ਵੀ ਇਹ ਡੌਂਕੀ ਰਸਤੇ ਜਿਹੜਾ ਉਹ USA ਜਾਂ ਕਿਸੇ ਮੁਲਕ ਵਿੱਚ ਗਲਤ ਤਰੀਕੇ ਨਾਲ ਜਾਣ ਦੀ ਕੋਸ਼ਿਸ਼ ਨਾ ਕਰੇ। ਜੇ ਜਾਣਾ ਹੋਵੇ ਤੇ ਸਹੀ ਡਾਕੂਮੈਂਟ ਬਣਾ ਕੇ ਆਪਣੇ ਜਾਵੇ, ਵਰਨਾ ਜੇ ਇਹੋ ਜਿਹਾ ਸਟੈਪ ਕੋਈ ਨਾ ਚੁੱਕੇ, ਤਾਂ ਕਿ ਆਉਣ ਵਾਲੀ ਨਵੀਂ ਜਵਾਨੀ ਨੂੰ ਆਪਾਂ ਬਚਾ ਸਕੀਏ।
ਬਿਲਕੁਲ ਜੀ, ਇਹ ਸਨ ਸਰਦਾਰ ਮੰਗਲ ਸਿੰਘ, ਜਿਨ੍ਹਾਂ ਦੇ ਪੁੱਤਰ ਆ ਜਿਹੜੇ ਸੀਗੇ ਉਹ ਗਏ ਅਮਰੀਕਾ ਭੇਜਿਆ ਸੀਗਾ ਔਰ ਅੱਜ ਉਹਨਾਂ ਦਾ ਜਿਹੜਾ ਤੀਸਰੇ ਜਹਾਜ਼ ਵਿੱਚ ਇਹਨਾਂ ਦਾ ਬੱਚਾ ਉਸ ਵਿੱਚ ਆ ਰਿਹਾ ਵਾ। ਮੇਰੇ ਨਾਲ ਉਹਨਾਂ ਦੇ ਦਾਦੀ ਜੀ ਵੀ ਗੱਲਬਾਤ ਕਰ ਲੈਂਦੇ।
ਦਾਦੀ ਨਾਲ ਗੱਲ ਨਹੀਂ।
ਕੀ ਮੰਗ ਕਰਦੇ ਜੀ?
ਅਸੀਂ ਪੰਜਾਬ ਸਰਕਾਰ ਕੋਲੋਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਸਾਡੇ ਬੱਚੇ ਨੂੰ ਉਹਦੀ ਯੋਗਤਾ ਦੇ ਅਨੁਸਾਰ ਕੋਈ ਨੌਕਰੀ ਜਿਹੜੀ ਦਿੱਤੀ ਜਾਵੇ, ਭਾਵੇਂ ਫੋਰਥ ਕਲਾਸ ਹੀ ਅੱਜ ਦੀ ਡੇਟ ਵਿੱਚ ਕਿਉਂ ਨਾ ਦਿੱਤੀ ਜਾਵੇ, ਤਾਂ ਕਿ ਉਹ ਜਿਹੜਾ ਆਉਣ ਵਾਲਾ ਭਵਿੱਖ ਜਿਹੜਾ ਉਹ ਚੰਗਾ ਭਵਿੱਖ ਨਿਭਾ ਸਕੇ। ਤੇ ਇਹ ਜਿਹੜੀ ਅੱਜ ਸਾਡੇ ਨਾਲ ਬਹੁਤ ਵੱਡੀ ਘਟਨਾ ਵਾਪਰੀ ਆ, ਮਾੜੀ ਘਟਨਾ ਵਾਪਰੀ ਆ, ਇਹਦੇ ਡਿਪਰੈਸ਼ਨ ਤੋਂ ਉਹਦਾ ਬਚਾਅ ਹੋ ਸਕੇ। ਤੇ ਆਉਣ ਵਾਲੀ ਜਿਹੜੀ ਆ ਸਾਡੀ ਪੰਜਾਬ ਦੀ ਨਵੀਂ ਜਨਰੇਸ਼ਨ ਆ, ਉਹਨੂੰ ਮੈਂ ਫੇਰ ਦੁਬਾਰਾ ਇਹ ਬੇਨਤੀ ਕਰਦਾ ਕਿ ਕੋਈ ਵੀ ਇਸ ਜਿਹੇ ਗਲਤ ਤਰੀਕੇ ਨਾਲ ਜਿਹੜਾ ਉਹ ਕਿਸੇ ਦੂਜੀ ਕੰਟਰੀ ਵਿੱਚ ਜਾਣ ਦੀ ਕੋਸ਼ਿਸ਼ ਨਾ ਕਰੋ। ਆਪਣਾ ਘਰ ਨਾ ਉਜਾੜੋ, ਨਾ ਮਾਪਿਆਂ ਨੂੰ ਤੰਗ ਕਰੋ ਤੇ ਨਾ ਹੀ ਬੱਚਿਆਂ ਦੀ ਜਿਹੜੀ ਆ ਜਵਾਨੀ ਖਰਾਬ ਹੋਵੇ। ਬੱਚੇ ਜੇ ਜਾਣਾ ਵਾ ਤੇ ਸਹੀ ਤਰੀਕੇ ਨਾਲ ਆਪਣੇ ਡਾਕੂਮੈਂਟ ਤਿਆਰ ਕਰਕੇ ਜਾਣ, ਵਰਨਾ ਨਾ ਜਾਣ ਕਿਸੇ ਮੁਲਕ ਵਿੱਚ।
ਇਹ ਸਨ ਸਰਦਾਰ ਮੰਗਲ ਸਿੰਘ, ਜਿਹੜੇ ਦਾਦਾ ਸੀ ਇਹਦੇ ਬੇਟੇ ਜੀ ਦੇ, ਔਰ ਇਹਨਾਂ ਨੇ ਦੱਸਿਆ ਵਾ ਵੀ ਪੁਰਜ਼ੋਰ ਅਪੀਲ ਕੀਤੀ ਲੋਕਾਂ ਨੂੰ ਵੀ ਜਿਹੜਾ ਵੀ ਅਸੀਂ ਆਪਣੇ ਬੱਚੇ ਨੂੰ ਭੇਜਣਾ ਬਾਹਰ, ਸਹੀ ਜਿਹੜਾ ਕੋਈ ਏਜੰਟ ਵੇਖ ਕੇ ਔਰ ਪੂਰੀ ਛਾਣਬੀਣ ਕਰਕੇ, ਜਾਂਚ ਕਰਕੇ ਸਹੀ ਤਰੀਕੇ ਨਾਲ ਉਸ ਬੱਚੇ ਨੂੰ ਭੇਜੋ, ਜਾਂ ਇਸ ਜਿਹੜਾ ਡੌਂਕੀ ਰਸਤੇ ਜਿਸ ਤਰ੍ਹਾਂ ਲੋਕੀ ਲੱਖਾਂ ਰੁਪਈਆਂ ਦੇ ਨਾਲ ਆਪਣੇ ਬੱਚੇ ਨੂੰ ਭੇਜਦੇ ਆ ਔਰ ਵੇਖੋ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। 4-4, 5-5, 6-6 ਮਹੀਨੇ ਲੱਗ ਜਾਂਦੇ ਡੌਂਕੀ ਰਸਤੇ ਜਾਂਦੇ ਆ, ਪਰ ਅੱਗੇ ਜਾ ਕੇ ਜਦੋਂ ਫੜਿਆ ਜਾਂਦਾ ਵਾ ਤੇ ਬੜਾ ਜਿਹੜੀ ਇਹਨਾਂ ਸਰਕਾਰ, ਜਿਸ ਤਰ੍ਹਾਂ ਸਰਕਾਰ ਵੱਲੋਂ ਜਿਹੜੇ ਬੱਚੇ ਡਿਪੋਰਟ ਕੀਤੇ ਗਏ ਆ, ਉਹਨਾਂ ਨੂੰ ਵੀ ਮਤਲਬ ਕਿ ਜਿਹੜਾ ਬੇੜੀਆਂ ਲਾ ਕੇ ਹੱਥ ਘੜੀਆਂ ਲਿਆ ਕੇ ਲਿਆਂਦੇ ਆ, ਉਹ ਚੀਜ਼ ਨਹੀਂ ਕਰਨੀ ਚਾਹੀਦੀ, ਕਿਉਂਕਿ ਬੱਚੇ ਬਿਲਕੁਲ ਪੜ੍ਹਨ ਵਾਸਤੇ ਗਏ ਸੀਗੇ, ਇੰਨਾ ਇੰਨਾ ਪੈਸਾ ਖਰਚ ਕੀਤਾ ਸੀਗਾ। ਪਰ ਇਹ ਸਾਡੀ ਸਰਕਾਰ ਨੂੰ, ਸਾਡੇ ਪ੍ਰਧਾਨ ਮੰਤਰੀ ਸਰਦਾਰ ਨਰਿੰਦਰ ਮੋਦੀ ਜੀ ਨੂੰ ਇਸ ਬਾਰੇ ਗੱਲਬਾਤ ਕਰਨੀ ਚਾਹੀਦੀ ਹੈ ਵੀ ਜਿਹੜੇ ਬੱਚਿਆਂ ਨੂੰ ਬੇੜੀਆਂ ਹੱਥ ਘੜੀਆਂ ਲਾ ਕੇ ਲਿਆ ਰਹੇ ਆ, ਉਹ ਇਸ ਤਰ੍ਹਾਂ ਨਾ ਲਿਆਂਦਾ ਜਾਵੇ। ਜੰਡਿਆਲਾ ਗੁਰੂ ਤੋਂ Rozana Spokesman ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।